ਪੂਰਵ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਸੀ, ਪਰ ਜਿਹੜੇ ਲੋਕ, ਜਿਹੜੇ ਨੇਤਾ ਇਹਦੀ ਅਗਵਾਈ ਕਰ ਰਹੇ ਸੀ, ਆਪ ਤਾਂ ਉਹ ਟਾਈਮ ਨਾਲ ਕਿਧਰੇ ਗਾਇਬ ਹੋ ਗਏ ਤੇ ਨੌਜਵਾਨ ਛੱਡ ਤੇ ਡੰਡੇ ਖਾਣ ਵਾਸਤੇ ਪੁਲਿਸ ਦੇ। ਕੀ ਕਹੋਗੇ?
ਦੇਖੋ, ਇਹ ਪੰਜਾਬ ਦੇ ਲੋਕਾਂ ਨੂੰ ਸੋਚਣਾ ਪੈਣਾ ਵੀ ਜਿਹੜੇ ਬੰਦੇ ਨਾਅਰਾ ਲਾਉਂਦੇ ਸੀ ਕਿ ਪੰਜਾਬ ਬਚਾਓ, ਉਹ ਬੰਦੇ ਨੌਜਵਾਨਾਂ ਨੂੰ ਸੜਕਾਂ ਤੇ ਉਤਾਰ ਕੇ ਆਪ ਘਰੇ ਬੈਠੇ ਨੇ। ਜੇ ਤੁਹਾਨੂੰ ਪਤਾ ਸੀ ਕਿ ਪੁਲਿਸ ਸਾਨੂੰ ਨਜ਼ਰਬੰਦ ਕਰ ਸਕਦੀ ਹੈ ਘਰਾਂ ਦੇ ਵਿੱਚ, ਫਿਰ ਤੁਸੀਂ ਟਾਈਮ ਤੋਂ ਪਹਿਲਾਂ ਘਰਾਂ ਵਿੱਚੋਂ ਨਿਕਲੇ ਕਿਉਂ ਨਾ? ਮੈਂ ਇੱਕ ਬੇਨਤੀ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ, ਤੁਸੀਂ ਵਧੀਆ ਤਰੀਕੇ ਨਾਲ ਮੈਨੂੰ ਸਵਾਲ ਕੀਤਾ ਔਰ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨੀ ਹੈ ਵੀ ਪਹਿਲਾਂ ਤੁਸੀਂ ਪਿੱਟਦੇ ਰਹੇ ਕਿ ਕਾਂਗਰਸ ਨੇ ਪੰਜਾਬ ਦਾ ਬੇੜਾ ਬਹਾਤਾ, ਫਿਰ ਅਕਾਲੀਆਂ ਨੇ ਬਹਾਤਾ, ਉਦੋਂ ਬਾਅਦ ਤੁਸੀਂ ਕਿਹਾ ਸਾਨੂੰ ਬਦਲਾਵ ਚਾਹੀਦਾ, ਭਗਵੰਤ ਮਾਨ ਮੁੱਖ ਮੰਤਰੀ ਬਣਾਤਾ। ਹੁਣ ਭਗਵੰਤ ਮਾਨ ਨੂੰ ਹਜੇ ਦੋ ਸਾਲ ਹੋਏ ਨੇ, ਤਿੰਨ ਸਾਲ ਉਹਦੇ ਬਾਕੀ ਨੇ। ਦੋ ਸਾਲਾਂ ਦੇ ਵਿੱਚ ਤੁਸੀਂ ਇਹੋ ਜਿਹਾ ਭਗਵੰਤ ਮਾਨ ਦਾ ਕਿਹੜੀ ਕਿਹੜਾ ਘਟੀਆ ਕੰਮ ਦੇਖ ਲਿਆ ਵੀ ਤੁਹਾਨੂੰ ਭਗਵੰਤ ਮਾਨ ਨੂੰ ਲਾਹੁਣ ਤੱਕ ਮਜਬੂਰ ਹੋਣਾ ਪੈ ਰਿਹਾ? ਇਹ ਇਹ ਬਹੁਤ ਵੱਡਾ ਸਵਾਲ ਹੈ। ਨੰਬਰ ਦੋ, ਜਿਹੜੇ ਬੰਦੇ ਅੱਜ ਇਹ ਭਗਵੰਤ ਮਾਨ ਦੇ ਖਿਲਾਫ ਸਾਜ਼ਿਸ਼ਾਂ ਰਚ ਰਹੇ ਨੇ ਉਹਨੂੰ ਬਦਨਾਮ ਕਰਨ ਵਾਸਤੇ, ਇਹ ਉਹੀ ਲੋਕ ਨੇ ਜਿਹੜੇ ਪਹਿਲਾਂ ਭਗਵੰਤ ਮਾਨ ਦੇ ਵਿਰੁੱਧ ਵਿੱਚ ਹੈਗੇ ਸੀ ਤੇ ਹੁਣ ਵੀ ਨੇ। ਇਹ ਸਾਰਾ ਜਿਹੜਾ ਜਾਮ ਧਾਮ ਹੈ ਅਕਾਲੀਆਂ ਤੇ ਕਾਂਗਰਸੀਆਂ ਦਾ ਹੀ ਗਿਣਿਆ ਜਾਣਾ ਹੈ। ਇੱਥੇ ਇੱਕ ਹੋਰ ਬਦਨਾਮੀ ਹੋਈ ਹੈ, ਜਿਹੜੇ ਸਾਡੇ ਕਿਸਾਨ ਨੇ ਪੰਜਾਬ ਦੇ, ਉਹਨਾਂ ਨੂੰ ਸੋਚਣਾ ਪੈਣਾ ਵੀ ਜਿਹੜੇ ਪੰਜਾਬ ਦੇ ਜਥੇਬੰਦੀਆਂ ਦੇ ਆਗੂ ਨੇ, ਉਹ ਬੰਦੇ ਵਾਕਈ ਕਿਸਾਨੀ ਅੰਦੋਲਨ ਵਾਂਗੂ ਕਿਸਾਨਾਂ ਦੇ ਮੁੱਦੇ ਚੱਕਦੇ ਨੇ, ਪੰਜਾਬ ਦੇ ਮੁੱਦੇ ਚੱਕਦੇ ਨੇ, ਜਾਂ ਗੈਂਗਸਟਰਾਂ ਦੇ, ਜਾਂ ਜਿਨ੍ਹਾਂ ਤੇ ਪਰਚੇ ਹੋਏ ਨੇ, ਪਰਚੇ ਜਾਇਜ਼ ਹੋਏ ਨੇ, ਉਹਨਾਂ ਦੇ ਪਿੱਛੇ ਖੜਨ ਵਾਲੇ ਨੇ। ਪੰਜਾਬ ਦੇ ਲੋਕ ਸੋਚਣਗੇ ਵੀ ਜਿਹੜੇ ਕਿਸਾਨ ਜਥੇਬੰਦੀਆਂ ਵਾਲੇ ਨੇ ਇਹ ਅੱਜ ਕੀ ਕਰ ਰਹੇ ਨੇ। ਮੈਂ ਕਿਤੇ ਬੇਨਤੀ ਕਰਨੀ ਆ, ਸਭ ਤੋਂ ਪਹਿਲਾਂ ਸਿਮਰਨਜੀਤ ਮਾਨ ਦੀ ਗੱਲ ਕਰ ਲਓ। ਸਿਮਰਨਜੀਤ ਮਾਨ ਨੇ ਮੈਂ ਬਹੁਤ ਵਾਰੀ ਕਿਹਾ ਕਿ ਆਪਣੇ ਜੀਵਨ ਕਾਲ ਦੇ ਵਿੱਚ ਇੱਕ ਵੀ ਇਹੋ ਜਿਹਾ ਕੰਮ ਨਹੀਂ ਕੀਤਾ ਜਿਹੜਾ ਪੰਜਾਬ ਦੇ ਹੱਕ ਲਈ ਹੋਵੇ, ਪੰਜਾਬ ਦੇ ਹਿੱਤ ਲਈ ਹੋਵੇ। ਉਹਨੇ ਵੱਧ ਤੋਂ ਵੱਧ ਮੁੰਡੇ ਮਰਵਾਏ ਨੇ, ਨੌਜਵਾਨਾਂ ਨੂੰ ਗੁੰਮਰਾਹ ਕੀਤਾ, ਭਾਵੇਂ ਖਾਲਿਸਤਾਨ ਦੀ ਮੂਵਮੈਂਟ ਹੋਵੇ, ਭਾਵੇਂ ਅੱਤਵਾਦੀ ਮੂਵਮੈਂਟ ਹੋਵੇ। ਹੁਣ ਤੁਸੀਂ ਇੱਕ ਹੋਰ ਦੇਖਿਆ, ਇੱਕ ਰੈਪਰ ਛਪਿਆ ਹੋਇਆ ਤੇ ਉਹ ਬਹੁਤ ਵਾਇਰਲ ਹੋ ਰਿਹਾ। ਉਹਦੇ ਉੱਪਰ ਕੌਣ ਹੈ ਜੀ? ਇੱਕ ਪਾਸੇ ਸਿੱਧੂ ਮੂਸੇਵਾਲੇ ਦੀ ਫੋਟੋ ਲਾਈ, ਇੱਕ ਪਾਸੇ ਲਾਈ ਹੈ ਦੀਪ ਸਿੱਧੂ ਦੀ, ਵਿਚਾਲੇ ਮਾਨ ਖੜਾ। ਜਾਣੀ ਕਿ ਜਿਹੜੇ ਡਾਇਲੌਗ ਲੋਕਾਂ ਨੇ ਬਣਾਏ ਸੀ ਕਿ ਇਹ ਲੋਕ ਸ਼ਹੀਦਾਂ ਦੇ ਕੱਫਣ ਵੇਚ ਦਿੰਦੇ ਨੇ, ਇਹ ਗੱਲ ਸਿੱਧ ਹੋ ਗਈ ਹੈ। ਹੁਣ ਸਿੱਧੂ ਮੂਸੇਵਾਲਾ ਇੱਥੇ ਹੈਗਾ, ਦੀਪ ਸਿੱਧੂ ਹੈਗਾ ਇੱਥੇ? ਜਾਣੀ ਕਿ ਉਹਦੀਆਂ ਫੋਟੋਆਂ ਪਿੱਛੇ ਖੜ ਕੇ ਵੀ ਰਾਜਨੀਤੀ ਮਾਨ ਵਰਗੇ ਕਰ ਰਹੇ ਨੇ। ਇਹਦਾ ਮਤਲਬ ਲੋਕਾਂ ਨੂੰ ਮੈਸੇਜ ਵੀ ਜਾ ਰਿਹਾ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਸੀ ਸਿਮਰਨਜੀਤ ਮਾਨ ਕਹਿਣਾ ਚਾਹੁੰਦਾ ਕਿ ਵੇਖੋ, ਪਹਿਲਾਂ ਮੈਂ ਆਹ ਦੋ ਮੁੰਡੇ ਮਰਵਾ ਕੇ ਇਲੈਕਸ਼ਨ ਜਿੱਤੀ ਸੀ ਤੇ ਹੁਣ ਮੈਂ ਬਲੀ ਦੇ ਬੱਕਰੇ ਦੋ ਤਿੰਨ ਹੋਰ ਬਣਾਏ ਹੋਏ ਨੇ। ਇਹ ਸ਼ਰੇਆਮ ਪਤਾ ਲੱਗ ਰਿਹਾ। ਹੁਣ ਜਿਹੜੇ ਬੰਦੇ ਹੋਕਾ ਦਿੰਦੇ ਸੀ ਕਹਿ ਲਓ, ਜਿਹੜੇ ਬੰਦੇ ਇਨਕਲਾਬ ਦਾ ਨਾਅਰਾ ਲਾਉਂਦੇ ਸੀ, ਉਹ ਬੰਦੇ ਕੌਣ ਨੇ? ਉਹ ਤਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਮੰਨਣ ਵਾਲੇ ਨੇ, ਉਹਨਾਂ ਦੀ ਸੋਚ ਨੂੰ ਅਪਣਾ ਰਹੇ ਨੇ। ਪਰ ਜਿਹੜੇ ਬੰਦੇ ਬਦਨਾਮ ਕਰਨ ਵਾਲੇ ਨੇ, ਉਹਨਾਂ ਵਿੱਚ ਤੁਸੀਂ ਆ ਜਿਹੜੇ ਬੰਦੇ ਸਾਰੇ ਅੱਜ ਫੇਸਬੁੱਕਾਂ ਤੇ ਲਾਈਵ ਹੋ ਕੇ ਕਹਿ ਕਹਿ ਰਹੇ ਸੀ ਕਿ ਚਲੋ ਭਗਵੰਤ ਮਾਨ ਦੀ ਕੋਠੀ ਘੇਰਨੀ ਹੈ, ਉਹ ਬੰਦੇ ਆਪ ਕਿੱਥੇ ਨੇ? ਬਹਾਨੇ ਨਾਲ ਇੱਥੇ ਰੁਲਦੂ ਨੂੰ ਘੇਰ ਲਿਆ, ਝੋਟੇ ਨੂੰ ਘੇਰ ਲਿਆ। ਇਹ ਘੇਰੇ ਨਹੀਂ ਗਏ ਅਸਲ ਵਿੱਚ, ਇਹਨਾਂ ਨੇ ਆਪਣੇ ਆਪ ਨੂੰ ਘੇਰਾ ਪਵਾਇਆ। ਮਤਲਬ ਤੁਸੀਂ ਟਾਈਮ ਤੋਂ ਪਹਿਲਾਂ ਘਰੋਂ ਨਿਕਲੇ ਕਿਉਂ ਨਹੀਂ ਫਿਰ? ਇਹਦਾ ਮਤਲਬ ਤੁਸੀਂ ਪਿੱਛੇ ਹਟਣਾ, ਤੁਸੀਂ ਲੋਕਾਂ ਦੇ ਪੁੱਤ ਮਰਵਾਉਣੇ ਆ। ਉਧਰ ਸੁੱਖ ਜਗਰਾਉਂ ਬੈਠਾ ਔਰ ਅਵਤਾਰ ਜਾਂ ਖਚਰਾ ਖੱਚ ਜਿਹੜਾ ਉਹ ਘਰੇ ਬੈਠੇ, ਤਿੰਨ ਚਾਰ ਹੋਰ ਘਰੇ ਬੈਠੇ। ਜਾਣੀ ਕਿ ਕਿਤੇ ਨਾ ਕਿਤੇ ਇਹ ਉਹ ਨੇ ਕਿ ਅਸੀਂ ਆਪਣਿਆਂ ਨੂੰ ਬਚਾਉਣਾ, ਦੂਜਿਆਂ ਨੂੰ ਮਰਵਾਉਣਾ।
ਯਾਨੀ ਜੀ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਹੈ, ਕੀ ਰੁਤਬਾ ਰਹਿ ਗਿਆ? ਉਹ ਵੀ ਅੱਜ ਪੁਲਿਸ ਨਾਲ ਲੜਦਾ ਦੇਖਿਆ ਗਿਆ।
ਦੇਖੋ, ਚਰਨਜੀਤ ਚੰਨੀ ਨੂੰ ਮੈਂ ਪਰਸਨਲੀ ਤਿੰਨ ਚਾਰ ਵਾਰੀ ਮਿਲਿਆ ਜੀ, ਹਨਾ। ਤੇ ਚਲੋ ਇੱਥੇ ਸ਼ਬਦਾਂ ਦੀ ਜੰਗ ਹੈਗੀ ਆ, ਰਾਜਨੀਤੀ ਗਲਿਆਰਿਆਂ ਦੇ ਵਿੱਚ ਜਿਹੜੀ ਗੱਲ ਚੱਲਦੀ ਹੈ ਮੈਂ ਉਹੀ ਗੱਲ ਕਰਨੀ ਹੈ। ਚਰਨਜੀਤ ਚੰਨੀ ਇੱਕ ਸੀਐਮ ਦਾ ਚਿਹਰਾ ਨੇ, ਸੀਐਮ ਰਹੇ ਹੋਏ ਨੇ, ਤੇ ਹੁਣ ਵੀ ਸ਼ਾਇਦ ਸਰਕਾਰ ਚਾਹੁੰਦੀ ਹੈ, ਮੈਂ ਸੌਰੀ ਕਾਂਗਰਸ ਪਾਰਟੀ ਚਾਹੁੰਦੀ ਹੈ ਕੋਈ ਇਹੋ ਜਿਹਾ ਚਿਹਰਾ ਅਸੀਂ ਲੈ ਕੇ ਆਈਏ, ਪਰ ਜਿਹੜੀ ਅੱਜ ਦੀ ਉਹਦੀ ਹਰਕਤ ਮੈਂ ਦੇਖੀ ਆ ਨਾ, ਉਹ ਨਿੰਦਣਯੋਗ ਹੈ। ਇੱਕ ਸਾਬਕਾ ਸੀਐਮ ਮੁੱਖ ਮੰਤਰੀ ਦਾ ਅਹੁਦਾ ਮਾਣਿਆ ਹੋਵੇ ਜਿਹਨੇ, ਉਹ ਬੰਦਾ ਪੁਲਿਸ ਦੇ ਸਾਹਮਣੇ ਆਉਂਦਾ, ਉਹਨੂੰ ਇੱਕ ਡੀਐਸਪੀ ਰੈਂਕ ਦਾ ਬੰਦਾ ਕਹਿ ਰਿਹਾ, ਕਹਿੰਦਾ ਤੂੰ ਆਪਣੇ ਘਰ ਵਿੱਚ ਬੈਠ। ਕੀ ਔਕਾਤ ਰਹਿ ਗਈ? ਕੋਈ ਔਕਾਤ ਹੈ ਇਹਨਾਂ ਲੋਕਾਂ ਦੀ? ਦੂਜੀ ਗੱਲ, ਜਦੋਂ ਭਾਨੇ ਸਿੱਧੂ ਨੇ ਕੋਟ ਦੇ ਵਿੱਚ ਸੀਐਮ ਸੀਐਮ ਮਾਨ ਚੰਨੀ ਨੂੰ ਘੇਰਿਆ ਸੀ, ਉੱਥੇ ਵਿਰੋਧ ਕੀਤਾ ਸੀ, ਕੀ ਉਹ ਗੱਲਾਂ ਚੰਨੀ ਦੇ ਯਾਦ ਨਹੀਂ ਹੈਗੀਆਂ? ਤੇ ਅੱਜ ਕਿਹੜੇ ਮੂੰਹ ਨਾਲ ਮੂੰਹ ਲੈ ਧਰਨੇ ਵਿੱਚ ਆਇਆ ਉਹ? ਕਿਹੜਾ ਮੂੰਹ ਲੈ ਕੇ ਆਇਆ? ਇਹ ਇਹ ਸਵਾਲ ਇਕੱਲੇ ਆਪਾਂ ਨਹੀਂ ਕਰਦੇ, ਉਹਦੀ ਪਾਰਟੀ ਦੇ ਹਾਈ ਕਮਾਂਡ ਵੀ ਉਹ ਤੇ ਸਵਾਲ ਕਰੂਗਾ ਵੀ ਤੂੰ ਕੀ ਲੈਣ ਗਿਆ ਸੀ ਉੱਥੇ। ਹੁਣ ਆਪਾਂ ਇੱਕ ਪਹਿਲੀ ਇੰਟਰਵਿਊ ਕੀਤੀ ਸੀ ਨਾ, ਤੁਹਾਨੂੰ ਪਤਾ ਹੋਣਾ, ਉਹਦੇ ਵਿੱਚ ਆਪਾਂ ਖਹਿਰੇ ਦੀ ਖੁੰਬ ਠੱਪੀ ਸੀ ਤੇ ਖਹਿਰੇ ਨੂੰ ਸਬਕ ਮਿਲਿਆ। ਖਹਿਰਾ ਆਇਆ ਨਹੀਂ ਅੱਜ, ਬਾਹਰ ਨਹੀਂ ਨਿਕਲਿਆ, ਉਹਨੇ ਕੋਈ ਇੰਟਰਵਿਊ ਵੀ ਨਹੀਂ ਪਾਈ। ਉਹਦਾ ਮਤਲਬ ਕੀ ਸੀ? ਇਹਨਾਂ ਲੋਕਾਂ ਤੱਕ ਮੈਸੇਜ ਜਾਂਦਾ ਹੁੰਦਾ। ਗੱਲ ਇਹ ਹੈਗੀ ਆ ਵੀ ਦੇਖੋ, ਜਿਹੜਾ ਚੰਨੀ ਆ ਨਾ ਜੀ, ਬਹੁਤ ਵੱਡਾ ਚਿਹਰਾ ਹੈ ਕਾਂਗਰਸ ਪਾਰਟੀ ਦੇ ਵਿੱਚ। ਜੇ ਇਹੋ ਜਿਹੇ ਲੋਕਾਂ ਨੂੰ ਸਮਝ ਨਹੀਂ ਆ ਰਹੀ ਇਹਨਾਂ ਗੁੰਡੇ ਅਨਸਰਾਂ ਦੀ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲਿਆਂ ਦੀ, ਤੇ ਫਿਰ ਆਮ ਲੋਕਾਂ ਨੂੰ ਸਮਝ ਕਿੱਥੇ ਆ ਸਕਦੀ ਹੈ ਜੀ? ਚੰਨੀ ਤੇ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ ਇਹ। ਆਪਾਂ ਨਹੀਂ ਇਕੱਲੇ ਲਾ ਰਹੇ, ਉਹਨਾਂ ਦੀ ਪਾਰਟੀ ਤੇ ਪੰਜਾਬ ਦੇ ਲੋਕ ਵੀ ਲਾਉਣਗੇ।
ਗਿਆਨੀ ਜੀ, ਜਿਸ ਤਰ੍ਹਾਂ।